ਭਾਈ ਮਹਾਂ ਸਿੰਘ ਜੀ ਸਹਿਕ ਰਹੇ ਸੀਗੇ। ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੇ ਗੋਡੇ ਤੇ ਸਤਿਗੁਰੂ ਨੇ ਭਾਈ ਮਹਾਂ ਸਿੰਘ ਦਾ ਸੀਸ ਰੱਖਿਆ। ਸਾਧ ਸੰਗਤ ਜੀ, ਜਿਹਨੂੰ ਅੰਤਮ ਸਵਾਸ ਲੈਣ ਲੱਗਿਆਂ ਬਾਜਾਂ ਵਾਲੇ ਸਤਿਗੁਰੂ ਦਾ ਪਵਿੱਤਰ ਮੁਖਾਰਬਿੰਦ ਦਿਸਦਾ ਹੋਵੇ, ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਪਿਆਰ ਭਰੇ ਨੇਤਰਾਂ ਦਾ ਦਰਸ਼ਨ ਹੁੰਦਾ ਹੋਵੇ, ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੀ ਗੋਦ ਵਿੱਚ ਸੀਸ ਲੈ ਕੇ ਆਪ ਦੇ ਗਲ ਦੇ ਪੱਲੂ ਨਾਲ ਸੱਚੇ ਪਾਤਸ਼ਾਹ ਨੇ ਮੁਖ ਤੋਂ ਲਹੂ ਸਾਫ਼ ਕਰਦਿਆਂ ਹੋਇਆਂ ਗਰੀਬ ਨਵਾਜ ਕਹਿੰਦੇ, ਭਾਈ ਖਾਲਸਾ ਜੀ, ਕੀ ਇੱਛਾ ਹੈ, ਦੱਸ ਤੈਨੂੰ ਚਾਹੀਦਾ ਕੀ ਹੈ? ਭਾਈ ਮਹਾਂ ਸਿੰਘ ਨੇ ਥਰਕਦੀ ਜ਼ਬਾਨ ਨਾਲ ਦੋਵੇਂ ਹੱਥ ਆਪਣੇ ਇਕੱਠੇ ਕਰਕੇ ਜੋੜਦਿਆਂ ਹੋਇਆਂ ਕਿਹਾ, ਮਹਾਰਾਜ ਕਿਰਪਾ ਕਰੋ ਮਹਾਰਾਜ, ਬਦਾਵਾ ਪਾੜ ਦਿਓ। ਫਿਰ ਸੱਚੇ ਪਾਤਸ਼ਾਹ ਨੇ ਕਿਹਾ ਸੀ, ਭਾਈ ਮਹਾਂ ਸਿੰਘ, ਬਦਾਵਾ ਤਾਂ ਉਹਨਾਂ ਰਾਜਨੀਤਿਕ ਲੋਕਾਂ ਦਿੱਤਾ ਹੈ, ਤੂੰ ਆਪਣੇ ਵਾਸਤੇ ਕੁਝ ਮੰਗ ਲੈ। ਸੱਚੇ ਪਾਤਸ਼ਾਹ, ਮਾਝੇ ਦੀ ਸਿੱਖੀ ਨੂੰ ਗੰਢ ਲਓ। ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ, ਬਦਾਵਾ ਪਾੜ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਕਿਹਾ ਸੀ, ਤੈਨੂੰ ਚਿਰੰਜੀਵੀ ਕਰ ਦਿੰਨੇ ਆ, ਤੇਰੇ ਜ਼ਖਮ ਰਾਜੀ ਕਰ ਦਿੰਨੇ ਆ, ਹੋਰ ਸੁੱਖ ਜਿਹੜਾ ਮੰਗ, ਧਰਤੀ ਦਾ ਰਾਜ ਚਾਹੁੰਦਾ, ਸਵਰਗ ਦਾ ਰਾਜ ਚਾਹੁੰਦਾ, ਜੋ ਚਾਹੁੰਦਾ ਦੇ ਦੇ ਦਿੰਨੇ ਆ। ਭਾਈ ਮਹਾਂ ਸਿੰਘ ਕਿਹਾ, ਨਹੀਂ ਮਹਾਰਾਜ, ਆਪ ਕਿਰਪਾ ਕਰਕੇ ਟੁੱਟੀ ਗੰਢ ਲਓ ਮਹਾਰਾਜ, ਸਾਡੇ ਪੁਰਖਿਆਂ ਦਾ ਮਹਾਰਾਜ ਕੀਤਾ ਹੋਇਆ ਪੁਰਸ਼ਾਰਥ ਇਹਨਾਂ ਨਲਾਇਕ ਲੋਕਾਂ ਨੇ ਆਪ ਦੀ ਮਹਾਰਾਜ ਸਿੱਖੀ ਤੋਂ ਬੇਮੁਖ ਹੋ ਕਰਕੇ ਗਲਤੀ ਕੀਤੀ ਹੈ, ਕਿਰਪਾ ਕਰੋ ਮਹਾਰਾਜ ਸਾਡੀ ਧਰਤੀ ਨੂੰ ਬਖਸ਼ ਲਓ, ਨਹੀਂ ਤੇ ਵੇਖ ਲਓ ਮਾਝਾ ਬੇਮੁਖ ਹੋ ਜਾਣਾ ਸੀਗਾ। ਇਹ ਭਾਈ ਮਹਾਂ ਸਿੰਘ ਦੀ ਕੁਰਬਾਨੀ ਹੈ। ਭਾਈ ਮਹਾਂ ਸਿੰਘ ਦੇ ਸਾਧ ਸੰਗਤ ਜੀ ਵੇਖਦਿਆਂ ਹੋਇਆਂ ਸਤਿਗੁਰੂ ਜੀ ਨੇ ਆਪ ਦੇ ਕਮਰ ਕੱਸੇ ਚੋਂ ਬਦਾਵਾ ਕੱਢਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਵੇਖਦਿਆਂ ਹੋਇਆਂ ਭਾਈ ਮਹਾਂ ਸਿੰਘ ਦੇ ਸਾਹਮਣੇ ਉਹ ਬਦਾਵਾ ਪਾੜਿਆ ਤੇ ਹਜੂਰ ਨੇ ਟੁੱਟੀ ਗੰਢ ਲਈ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਹਾਂ ਸਿੰਘ ਤੂੰ ਧੰਨ ਹੈ, ਆਪਦੇ ਵਾਸਤੇ ਨਹੀਂ ਮੰਗਿਆ, ਸਿੱਖਾਂ ਵਾਸਤੇ ਮੰਗਿਆ ਹੀ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਟੂਟੀ ਗੰਢ ਨਹਾਰ ਗੋਪਾਲ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਵੀ ਨਹੀਂ ਉਸ ਸਮੇਂ ਵਿਚਾਰਿਆ ਕਿ ਪਹਿਲੋਂ ਇਹ ਲਿਖ ਕੇ ਕਿਉਂ ਗਏ ਆ ਰਾਜਨੀਤਿਕ। ਸੱਚੇ ਪਾਤਸ਼ਾਹ ਜੀ ਮਹਾਰਾਜ ਏਡੇ ਦਿਆਲੂ, ਔਗਣ ਨਹੀਂ ਚਿਤਾਰੇ ਤੇ ਹਜੂਰ ਨੇ ਉਹ ਬਦਾਵਾ ਪਾੜ ਦਿੱਤਾ। ਜਦੋਂ ਬਦਾਵਾ ਪਾੜਿਆ, ਸਤਿਗੁਰੂ ਜੀ ਦੀ ਗੋਦ ਵਿੱਚ ਹੀ ਭਾਈ ਮਹਾਂ ਸਿੰਘ ਨੇ ਆਖਰੀ ਸਾਹ ਲਿਆ। ਤੇ ਸਾਧ ਸੰਗਤ ਜੀ ਉੱਥੇ ਆਪਣੇ ਸਰੀਰ ਨੂੰ ਜਦੋਂ ਤਿਆਗ ਦਿੱਤਾ ਮੁਕਤਸਰ ਸਾਹਿਬ ਦੇ ਪਾਵਨ ਸਥਾਨ ਤੇ, ਪਰਕਰਮਾ ਤੋਂ ਸਾਧ ਸੰਗਤ ਜੀ ਅੱਜ ਤੋਂ ਕੋਈ ਵੀਹ ਪੱਚੀ ਸਾਲ ਪਹਿਲਾਂ ਮੈਂ ਦਰਸ਼ਨ ਕੀਤੇ ਹੋਏ ਆ, ਹੁਣ ਦਰਸ਼ਨ ਕੀਤਿਆਂ ਬਹੁਤ ਲੰਮਾ ਸਮਾਂ ਗੁਜ਼ਰ ਗਿਆ। ਪਰਕਰਮਾ ਵਿੱਚ ਪਿੱਛੇ ਨੂੰ ਕੰਧ ਦੇ ਨਾਲੋਂ ਦਰਵਾਜ਼ਾ ਜਾਂਦਾ ਸੀ ਜਿੱਥੇ ਸ਼ਹੀਦਾਂ ਦਾ ਸਥਾਨ ਬਣਿਆ ਹੋਇਆ ਹੈ। ਉਸ ਅਸਥਾਨ ਤੇ ਸ਼ਾਇਦ ਹੁਣ ਵਿੱਚ ਹੀ ਰਲਾ ਦਿੱਤਾ ਹੈ ਤੇ ਉਸ ਅਸਥਾਨ ਤੇ ਹਜੂਰ ਨੇ ਚਿਖਾ ਬਣਾ ਕਰਕੇ ਸਾਰੇ ਜਿੰਨੇ ਸਿੰਘ ਸੀਗੇ ਉਹਨਾਂ ਦੀ ਪਾਵਨ ਦੇਹਾਂ ਨੂੰ ਰੱਖ ਕਰਕੇ ਹਜੂਰ ਨੇ ਆਪਣੀ ਹਾਜ਼ਰੀ ਵਿੱਚ ਅੰਤਮ ਸੰਸਕਾਰ ਕਰਵਾਇਆ। ਮਾਤਾ ਭਾਗ ਕੌਰ ਜੀ ਉਹਨਾਂ ਦੇ ਸਾਧ ਸੰਗਤ ਜੀ ਮਲਮ ਪੱਟੀ ਕੀਤੀ ਗਈ।
ਸਰੀਰ ਦੀ ਸੰਭਾਲ ਹੋਈ ਤੇ ਮਾਤਾ ਭਾਗ ਕੌਰ ਜੀ ਰਾਜੀ ਹੋਏ, ਜਿਨ੍ਹਾਂ ਨੇ ਦਿਗੰਬਰ ਵਾਲੀ ਆਪ ਦੀ ਜ਼ਿੰਦਗੀ ਬਤੀਤ ਕੀਤੀ ਸਤਿਗੁਰੂ ਜੀ ਦੀ ਆਗਿਆ ਨਾਲ। ਫਿਰ ਸਾਧ ਸੰਗਤ ਜੀ ਉਹਨਾਂ ਨੇ, ਕਿਉਂਕਿ ਜਦੋਂ ਇਹ ਅਵਸਥਾ ਆ ਜਾਂਦੀ ਹੈ ਨਾ, ਫਿਰ ਸਾਧ ਸੰਗਤ ਜੀ ਬਾਹਰੋਂ ਅੰਦਰੋਂ ਸਭ ਪਰਮੇਸ਼ਰ ਦਾ ਸਰੂਪ ਇੱਕ ਮਿੱਕ ਉਹਨਾਂ ਨੂੰ ਰਮਿਆ ਹੋਇਆ ਦਿਖਾਈ ਦੇਣ ਲੱਗ ਪੈਂਦਾ। ਸਤਿਗੁਰੂ ਜੀ ਨੇ ਕਿਹਾ ਇਸ ਅਵਸਥਾ ਵਿੱਚ ਵੀ ਰਹਿਣਾ, ਫਿਰ ਵੀ ਗੁਰਮਤਿ ਦਾ ਧਾਰਨੀ ਹੋ ਕਰਕੇ ਤੇ ਗੁਰਮਤਿ ਦੇ ਅਨੁਸਾਰ ਸਿੱਖਿਆ ਨੂੰ ਕਮਾਉਂਦਿਆਂ ਆਪ ਦਾ ਜੀਵਨ ਜਿਉਣਾ। ਸਤਿਗੁਰੂ ਜੀ ਦੇ ਨਾਲ ਮਾਤਾ ਭਾਗ ਕੌਰ ਜੀ ਇੱਥੇ ਤੱਕ ਆਏ ਤੇ ਸਾਧ ਸੰਗਤ ਜੀ ਜੀਵਨ ਪਰਯੰਤ ਗੁਰੂ ਘਰ ਦੀ ਸੇਵਾ ਕਰਦਿਆਂ ਹੋਇਆਂ ਆਪ ਦਾ ਆਖਰੀ ਸਾਹ ਜਨਵਾੜੇ ਵਿਖੇ ਲਿਆ। ਸ਼ਹੀਦਾਂ ਦੀ ਯਾਦ ਵਿੱਚ ਸਾਧ ਸੰਗਤ ਜੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਵੱਡੇ ਜੋੜ ਮੇਲੇ ਲੱਗਦੇ ਐ। ਸਤਿਗੁਰੂ ਜੀ ਨੇ ਵਰ ਦਿੱਤਾ ਸੀ, ਭਾਈ ਮਹਾਂ ਸਿਆਂ ਤੇਰੀ ਕੁਰਬਾਨੀ ਹੈ, ਇੱਥੇ ਮੁਕਤੀਆਂ ਦੇ ਸਰੋਵਰ ਲੱਗ ਜਾਣਗੇ। ਜਿਹੜਾ ਤੁਹਾਡੀ ਯਾਦ ਵਿੱਚ ਆ ਕਰਕੇ ਇੱਥੇ ਇਸ਼ਨਾਨ ਕਰੇਗਾ, ਅਰਦਾਸ ਬੇਨਤੀ ਕਰੇਗਾ, ਸੱਚੇ ਪਾਤਸ਼ਾਹ ਕਹਿੰਦੇ ਅਸੀਂ ਉਹਨੂੰ ਵੀ ਮੁਕਤ ਕਰ ਦਿਆ ਕਰਾਂਗੇ। ਭਾਈ ਮਹਾਂ ਸਿਆਂ ਤੇਰੀ ਕੀ ਬਾਤ ਹੈ, ਐਡੇ ਮੁਕਤੀਆਂ ਦੇ ਸਰੋਵਰ ਹਜੂਰ ਨੇ ਲਾ ਦਿੱਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ। ਤੇ ਪੰਥ ਦੀ ਵੱਡੀ ਇਕੱਤਰਤਾ ਸਾਧ ਸੰਗਤ ਜੀ ਮਾਘ ਦੀ ਸੰਗਰਾਂਦ ਨੂੰ ਉਸ ਪਾਵਨ ਅਸਥਾਨ ਤੇ ਹੁੰਦੀ ਹੈ। ਤੋ ਸ਼ਹੀਦਾਂ ਦੇ ਪਵਿੱਤਰ ਇਸ ਦਿਹਾੜੇ ਤੇ ਉਹਨਾਂ ਦੀ ਪਵਿੱਤਰ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਕਿਰਪਾ ਕਰਕੇ ਧਰਮ ਦੀ ਦਾਤ ਬਖਸ਼ਿਸ਼ ਕਰਨ।